ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਵੇਖਿਆ ਵੀ HMT ਦੀ ਬ੍ਰੇਕਾਂ ਬਾਰੇ ਅੱਜ ਆਪਾਂ ਗੱਲ ਕਰਨੀ ਹੈ। ਵੀ ਜਿਵੇਂ ਕਿ ਸਾਰੇ ਲੋਕ ਤਾਂ ਨਹੀਂ ਮੈਂ ਕਹਿੰਦਾ, ਵੀ ਕਈ ਲੋਕ ਕਹਿੰਦੇ ਆ ਵੀ HMT ਦੀ ਜਿਹੜੀ ਬ੍ਰੇਕਾਂ ਨੇ ਬਹੁਤ ਹੀ ਪੁਰਾਣੀ ਟੈਕਨੋਲੋਜੀ ਹੈ, ਵੀ ਇਹਨੂੰ ਚੇਂਜ ਕਰਨਾ ਚਾਹੀਦਾ ਸੀ, ਕੰਪਨੀ ਨੇ ਸੁਧਾਰ ਨਹੀਂ ਕੀਤਾ ਬ੍ਰੇਕਾਂ 'ਚ, ਜਾਂ ਹੋਰ ਵੀ ਕਾਫੀ ਕੁਝ ਜਿਹੜੇ ਲੋਕ ਕਹਿੰਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ HMT ਦੀਆਂ ਬ੍ਰੇਕਾਂ ਨਹੀਂ ਮਾੜੀਆਂ ਤੇ ਫਿਰ ਮਾੜਾ ਕੌਣ ਹੈ ਜੀ? ਮਾੜੇ ਹੈ ਜੀ ਉਹਨੂੰ ਰਿਪੇਅਰ ਕਰਨ ਵਾਲੇ ਮਿਸਤਰੀ, ਵੀ ਜਿਨ੍ਹਾਂ ਨੂੰ ਸਹੀ ਜਾਣਕਾਰੀ ਨਹੀਂ ਹੈ ਉਹਦੀ ਬ੍ਰੇਕਾਂ ਨੂੰ ਰਿਪੇਅਰ ਕਰਨ ਦੀ। ਨਹੀਂ ਤੇ ਇਹਦੀ ਬ੍ਰੇਕ ਇਹੋ ਜਿਹੀ ਬ੍ਰੇਕ ਹੈ ਜਿਹੜੀ ਸਭ ਤੋਂ ਸਸਤੇ ਮਤਲਬ ਕਿ ਖਰਚੇ ਦੇ ਵਿੱਚ ਆਪਣੀ ਰਿਪੇਅਰ ਹੋ ਜਾਂਦੀ ਹੈ, ਵੀ ਜਿਹਦੇ ਲੈਦਰ ਸਿਰਫ ਆਪਣੇ ਤਕਰੀਬਨ 400, 500 ਰੁਪਏ ਦੇ ਜਿਹਦੇ ਆਪਣੇ ਲੈਦਰ ਪੈ ਜਾਂਦੇ ਆ, ਕੰਪਲੀਟ ਪਾਣੇ ਹੋਣ ਉਹ ਵੀ। ਤੇ ਹੋਰ ਵੀ ਰਿਪੇਅਰ ਇਹਦੀ ਕਾਫੀ ਸਸਤੀ ਹੈ, ਤੇ ਜਿਹਦੇ ਵਿੱਚ ਤੇਲ ਤੂਲ ਦੀ ਵੀ ਕੋਈ ਦਿੱਕਤ ਨਹੀਂ ਹੁੰਦੀ, ਕੋਈ ਵੀ ਤੇਲ ਮਿਕਸ ਹੋ ਜਾਏ ਕੋਈ ਦਿੱਕਤ ਨਹੀਂ ਹੁੰਦੀ ਇਹਦੇ ਵਿੱਚ। ਤੇ ਆਪਾਂ ਗੱਲ ਕਰਾਂਗੇ ਵੀ ਇਹਦੀ ਬ੍ਰੇਕਾਂ ਵੀ ਆਧੁਨਿਕ ਕਿਵੇਂ ਨੇ, ਵੀ ਕਿਵੇਂ ਇਹ ਬ੍ਰੇਕਾਂ ਵੀ ਪੁਰਾਣੀਆਂ ਨਹੀਂ ਹੈਗੀਆਂ, ਇਹ ਐਡਵਾਂਸ ਬ੍ਰੇਕਾਂ ਨੇ, ਵੀ ਕਿਵੇਂ ਨੇ ਇਹ ਐਡਵਾਂਸ ਬ੍ਰੇਕਾਂ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਵੀ ਅੱਜ ਮੈਂ ਆਪਣੀ ਕਾਰ, ਜਿਹੜੀ ਆਪਣੀ ਪੁਰਾਣੀ ਕਾਰ ਸੀ ਘਰ, ਉਹਦੀਆਂ ਪਿਛਲਾ ਬੈਰਿੰਗ ਪਾਉਣਾ ਸੀ ਪਿਛਲੇ ਟਾਇਰ ਦਾ, ਤੇ ਉਹਨੂੰ ਆਪਾਂ ਖੋਲ੍ਹਿਆ ਤੇ ਉਹਦੀਆਂ ਆਪਾਂ ਬ੍ਰੇਕਾਂ ਚੈੱਕ ਕੀਤੀਆਂ, ਤੇ ਸੇਮ ਟੂ ਸੇਮ HMT ਵਾਲੀਆਂ ਬ੍ਰੇਕਾਂ ਜਿਹੜੀਆਂ ਕਾਰਾਂ ਦੇ ਵਿੱਚ ਆ ਰਹੀਆਂ ਨੇ, ਜਿਹੜੀ ਹੁਣ ਨਵੀਆਂ ਕਾਰਾਂ ਆ ਰਹੀਆਂ ਉਹਨਾਂ ਦੇ ਵਿੱਚ ਵੀ ਜਿਹੜੀ ਪਿਛਲੀ ਟਾਇਰਾਂ ਦੀ ਜਿਹੜੀ ਬ੍ਰੇਕ ਹੈ ਉਹ ਬਿਲਕੁਲ ਹੀ ਜਿਵੇਂ ਕਹਿ ਲਓ ਵੀ HMT ਦੀ ਬ੍ਰੇਕ ਵਾਲੀ ਬ੍ਰੇਕ ਹੀ ਉਹਦੇ ਵਿੱਚ ਆਉਂਦੀ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮਰੂਤੀ ਦੀ ਜਿਹੜੀ ਸਵਿਫਟ ਡਿਜ਼ਾਇਰ ਦੀਆਂ ਬ੍ਰੇਕਾਂ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆ ਜਾਓ। ਲਓ ਜੀ, ਆਹ ਆਪਣੀ ਖੁੱਲ੍ਹੀ ਆ ਜੀ ਡਿਜ਼ਾਇਰ ਦੀਆਂ ਬ੍ਰੇਕਾਂ। ਜਿਹੜੇ ਕਹਿੰਦੇ ਵੀ HMT ਦੀ ਬ੍ਰੇਕਾਂ ਬਹੁਤ ਪੁਰਾਣਾ ਮਾਡਲ ਹੈ, ਕਾਮਯਾਬ ਨਹੀਂ ਹੈਗੀਆਂ, ਇਹ ਦੇਖੋ ਇਹਦੀਆਂ ਬ੍ਰੇਕਾਂ ਵੀ, ਇਹਦੀਆਂ ਬ੍ਰੇਕਾਂ ਔਰ HMT ਦੀਆਂ ਬ੍ਰੇਕਾਂ ਬਿਲਕੁਲ ਸੇਮ ਨੇ। ਬਸ ਫਰਕ ਕੀ ਹੈ, ਉਹਦਾ ਇਹ ਸਿਲੰਡਰ ਜਿਹੜਾ ਹੈ 3 ਗੁਣਾ ਵੱਡਾ ਇਹਦੇ ਨਾਲੋਂ, ਤੇ ਇਹ ਲੇਦਰ ਵੀ ਮੰਨ ਲਓ 3-4 ਗੁਣਾ ਵੱਡੇ ਹੁੰਦੇ ਨੇ ਇਹਦੇ ਨਾਲੋਂ। ਇਹ ਵਾਲੇ ਲੈਦਰ, ਇਹਦੇ ਛੋਟੇ ਛੋਟੇ ਲੈਦਰ ਨੇ, ਛੋਟਾ ਜਿਹਾ ਸਿਲੰਡਰ ਹੈ, ਆਹ ਦੇਖੋ ਨਿੱਕਾ ਜਿਹਾ, ਤੇ ਇਹੀ ਇਹਨੂੰ ਚਲਾਈ ਜਾਂਦਾ। ਤੇ ਟਰੈਕਟਰਾਂ 'ਚ ਇੰਨੇ ਇੰਨੇ ਵੱਡੇ ਸਿਲੰਡਰ ਹੋਣ ਦੇ ਬਾਵਜੂਦ ਵੀ ਉਹ ਪਾਟ ਜਾਂਦੇ ਨੇ, ਕਿਉਂਕਿ ਬ੍ਰੇਕਾਂ ਦੀ ਜਿਹੜੀ ਸੈਟਿੰਗ ਹੈ ਉਹ ਮਿਸਤਰੀਆਂ ਨੂੰ ਨਹੀਂ ਕਰਨੀ ਆਉਂਦੀ। ਜਿਹੜਾ ਲੈਦਰ ਤੋਂ ਡਰਮ ਦਾ ਜਿਹੜਾ ਗੈਪ ਹੈ ਉਹ ਜ਼ਿਆਦਾ ਕਰ ਦਿੰਦੇ ਨੇ, ਜਿਹਦੇ ਕਰਕੇ ਇਹਨੂੰ ਜ਼ਿਆਦਾ ਖੁੱਲ੍ਹਣਾ ਪੈਂਦਾ ਤੇ ਜਿਹਦੇ ਕਰਕੇ ਇਹ ਪਾਟ ਜਾਂਦੀਆਂ ਬੋਕੀਆਂ। ਨਹੀਂ ਤੇ ਇਹ ਦੇਖੋ ਜੀ, ਸੇਮ HMT ਵਾਲੀ ਬ੍ਰੇਕਾਂ ਕਾਰਾਂ ਦੇ ਵਿੱਚ ਹੁਣ ਤੱਕ ਆ ਰਹੀਆਂ। ਦੇਖੋ ਵੀ ਇਹ ਟੈਕਨੋਲੋਜੀ ਕੋਈ ਮਾੜੀ ਨਹੀਂ ਹੈਗੀ। ਤੁਹਾਨੂੰ ਡਰਮ ਦਿਖਾਉਂਦੇ ਹਾਂ ਇਹਦਾ।
ਹੈਲੋ, ਹਾਂਜੀ।
ਦੋ ਬੈਰਿੰਗ ਲਿਆਓ।
ਹਾਂ, ਠੀਕ ਠਾਕ।
ਦੋ ਦੋਨੋਂ ਲਿਆਈਏ।
ਅੱਛਾ ਯਾਰ, ਬਠਿੰਡੇ ਜਾਂਦੇ ਹੋ ਤੁਸੀਂ? ਟ੍ਰੇਨ
ਲੋ ਜੀ, ਇਹ ਦੇਖੋ ਜੀ ਇਹਦਾ ਡਰਮ।
ਨੰਬਰ ਨੂੰਬਰ ਦਿਖਾ ਫਿਰ। ਹਾਂਜੀ, ਤੇ ਇਹ ਤੁਸੀਂ ਬ੍ਰੇਕ ਡਰਮ ਵੇਖ ਸਕਦੇ ਹੋ ਜੀ ਡਿਜ਼ਾਇਰ ਵਾਲੀ ਬ੍ਰੇਕਾਂ ਦਾ। ਤੇ ਸਾਰੀਆਂ ਗੱਡੀਆਂ 'ਚ ਲਗਭਗ ਪਿਛਲੀਆਂ ਬ੍ਰੇਕਾਂ ਇਸੇ ਤਰ੍ਹਾਂ ਦੀਆਂ ਹੀ ਹੁੰਦੀਆਂ ਨੇ। ਵੀ ਸਿਰਫ ਫਰਕ ਕੀ ਹੈ ਵੀ ਮਿਸਤਰੀਆਂ ਤੋਂ ਸੈਟਿੰਗ ਨਹੀਂ ਹੁੰਦੀ ਵੀ ਜਿਹੜੀ HMT ਵਾਲੀ ਬ੍ਰੇਕਾਂ ਦੀ, ਜਿਹੜੇ ਅਣਜਾਣ ਮਿਸਤਰੀ ਆ ਮਤਲਬ ਉਹਨਾਂ ਕਰਕੇ ਜਿਹੜੀ ਬ੍ਰੇਕ ਦੇ ਵਿੱਚ ਬਾਰ-ਬਾਰ ਜਿਹੜੀ ਹੈ ਦਿੱਕਤ ਆਉਂਦੀ ਹੈ। ਹਾਂਜੀ, ਤੇ ਤੁਸੀਂ ਇਹ ਦੇਖ ਸਕਦੇ ਹੋ ਵੀ HMT 6522 ਵਾਲੀਆਂ ਬ੍ਰੇਕਾਂ ਵੀ ਕੋਈ ਵੀ ਫਰਕ ਨਹੀਂ ਹੈਗਾ ਇਹ ਬ੍ਰੇਕਾਂ 'ਚ ਔਰ ਕਾਰ ਦੀ ਬ੍ਰੇਕਾਂ 'ਚ। ਸਿਰਫ ਇਹਦਾ ਸਾਈਜ਼ ਜ਼ਿਆਦਾ ਵੱਡਾ ਥੋੜ੍ਹਾ ਜਿਹਾ, ਇਹ ਜ਼ਿਆਦਾ ਹੈਵੀ ਨੇ ਕਾਰ ਵਾਲੀਆਂ ਬ੍ਰੇਕਾਂ ਨਾਲੋਂ। ਤੇ ਇਹਨਾਂ ਬ੍ਰੇਕਾਂ ਦੀ ਖਾਸੀਅਤ ਇਹ ਹੈ ਜਿਹੜੀ HMT ਔਰ ਇਹ ਕਾਰ ਦੀ ਪਿਛਲੀਆਂ ਬ੍ਰੇਕਾਂ ਨੇ, ਵੀ ਜਦੋਂ ਅਸੀਂ ਇਹਨਾਂ ਨੂੰ ਮਾਰਦੇ ਹਾਂ ਇੱਕਦਮ ਸਕਿੱਟ ਨਹੀਂ ਮਾਰਦੀਆਂ, ਮਤਲਬ ਸਲਿੱਪ ਨਹੀਂ ਮਾਰਦੀਆਂ ਇੱਕਦਮ, ਜਿਵੇਂ ਜਿਹੜੀ ਆਮ ਡਿਸਕ ਬ੍ਰੇਕਾਂ 'ਚ ਇੱਕਦਮ ਅਚਾਨਕ ਲੱਗ ਜਾਣ ਤੋਂ ਇੱਕਦਮ ਜ਼ਿਆਦਾ ਸਲਿੱਪ ਮਾਰਦੀਆਂ। ਇਹ ਪੂਰਾ ਬੈਲੈਂਸ ਜਿਹਾ ਬਣਾ ਕੇ ਆਰਾਮ ਨਾਲ ਲੱਗਦੀਆਂ। ਤੇ ਦੂਜਾ ਇਹਨਾਂ 'ਚ ਟਰੈਕਟਰ 'ਚ ਕੋਈ ਵੀ ਪਿਛਲੇ ਹਿੱਸੇ 'ਚ ਕੋਈ ਵੀ ਦੂਜਾ ਤੇਲ ਮਿਕਸ ਹੋ ਜਾਵੇ, ਉਹਦਾ ਕੋਈ ਖਤਰਾ ਨਹੀਂ, ਕਿਉਂਕਿ ਇਹ ਸੁੱਕੀਆਂ ਚੱਲਦੀਆਂ ਤੇ ਬਹੁਤ ਹੀ ਵਧੀਆ ਨੇ। ਬਾਕੀ ਵੱਡੇ ਵੱਡੇ ਡੰਪਰਾਂ 'ਚ ਵੀ ਟਰੱਕ ਵਾਲੇ ਲੈਦਰ ਹੀ, ਜਿਹੜੇ ਲੈਦਰ ਵਾਲੀ ਬ੍ਰੇਕਾਂ ਹੀ ਚੱਲਦੀਆਂ, ਜਿਹੜੇ ਡੰਪਰ ਵਾਲੇ ਟਰੱਕ ਹੁੰਦੇ ਨੇ ਵੱਡੇ ਵੱਡੇ, ਉਹਨਾਂ 'ਚ ਵੀ। ਤੇ ਇਹ ਤੁਸੀਂ ਬ੍ਰੇਕ ਡਰਮ ਦੇਖ ਸਕਦੇ ਹੋ। ਜੇ ਕਿਤੇ ਸਹੀ ਮਿਸਤਰੀ ਨੇ HMT ਵਾਲੀਆਂ ਬ੍ਰੇਕਾਂ ਕੀਤੀਆਂ ਹੋਣ ਤਾਂ ਬਹੁਤ ਵਧੀਆ ਚੱਲਦੀਆਂ, 5-5 ਸਾਲ ਵੀ ਕਈ ਮਿਸਤਰੀਆਂ ਦੀਆਂ ਕੀਤੀਆਂ ਬ੍ਰੇਕਾਂ ਜਿਹੜੀਆਂ ਨਹੀਂ ਖਰਾਬ ਹੁੰਦੀਆਂ। ਹੁਣ ਤੁਸੀਂ ਆਹ ਦੇਖ ਹੀ ਲਓ ਵੀ ਸੇਮ ਡਿਟੋ HMT ਵਾਲੀ ਹੀ ਬ੍ਰੇਕ ਹੈ, ਬਿਲਕੁਲ ਸੇਮ ਟੂ ਸੇਮ, ਉਵੇਂ ਦਾ ਹੀ ਇਹਦਾ ਵੀਲ ਸਿਲੰਡਰ, ਉਵੇਂ ਹੀ ਸੇਮ ਮਾਸਟਰ ਸਿਲੰਡਰ। ਸਗੋਂ HMT ਦੀ ਬ੍ਰੇਕ ਇਹ ਬ੍ਰੇਕ ਨਾਲੋਂ 4-5 ਗੁਣਾ ਜ਼ਿਆਦਾ ਹੈਵੀ ਹੈ। ਤੇ ਇਹ ਕਾਰ ਵਾਲੀਆਂ ਕਦੀ ਨਹੀਂ ਖਰਾਬ ਹੁੰਦੀਆਂ, ਕਈ ਕਈ ਸਾਲ ਚੱਲਦੀਆਂ ਨੇ, ਤੇ ਟਰੈਕਟਰ ਵਾਲੀ ਬਹੁਤ ਜਲਦੀ ਖਰਾਬ ਹੋ ਜਾਂਦੀਆਂ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਦਿਓ ਵੀ ਕੀ ਚੱਕਰ ਹੈ, ਵੀ ਕਿਉਂ ਬ੍ਰੇਕਾਂ ਖਰਾਬ ਹੁੰਦੀਆਂ। ਇੱਕ ਵੱਡਾ ਕਾਰਨ ਹੈ ਜੀ ਸਮਾਨ ਘਟੀਆ ਪਾਉਣ ਦਾ, ਸਭ ਤੋਂ ਵੱਡਾ ਕਾਰਨ ਇਹ ਵੀ ਹੋ ਸਕਦਾ। ਤੇ ਬਾਕੀ ਹੋਰ ਤੁਸੀਂ ਆਪਣੀ ਆਪਣੀ ਰਾਏ ਦੇ ਕੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ।